ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਖਾਸ ਮੁੱਦੇ ਤੇ ਗੱਲ ਕਰਨ ਜਾ ਰਹੇ ਹਾਂ। ਇਹ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਨਾਲ ਜੁੜਿਆ ਹੋਇਆ ਹੈ। ਸਾਡੇ ਕੋਲ ਕੁਝ ਖਬਰਾਂ ਨੇ, ਕੁਝ ਰਿਪੋਰਟਾਂ ਜੋ ਦੱਸ ਰਹੀਆਂ ਨੇ ਕਿ ਉਹਨਾਂ ਤੇ ਇੱਕ ਡਾਕੂਮੈਂਟਰੀ ਬਣ ਰਹੀ ਹੈ ਤੇ ਪਰਿਵਾਰ ਨੂੰ ਉਸ ਤੇ ਕੁਝ ਇਤਰਾਜ਼ ਨੇ ਤੇ ਉਹਨਾਂ ਨੇ ਕਾਨੂੰਨੀ ਕਾਰਵਾਈ ਵੀ ਸ਼ੁਰੂ ਕੀਤੀ ਹੈ। ਆਓ ਵੇਖੀਏ ਇਹ ਸਾਰਾ ਮਾਮਲਾ ਹੈ ਕੀ। ਤਾਂ ਗੱਲ ਸ਼ੁਰੂ ਹੁੰਦੀ ਹੈ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਜੀ ਤੋਂ। ਉਹਨਾਂ ਨੇ ਮਾਨਸਾ ਦੀ ਅਦਾਲਤ ਵਿੱਚ ਇੱਕ ਪਟੀਸ਼ਨ ਪਾਈ ਹੈ। ਉਹ ਚਾਹੁੰਦੇ ਨੇ ਕਿ ਇਸ ਡਾਕੂਮੈਂਟਰੀ ਦੀ ਸਕਰੀਨਿੰਗ, ਮਤਲਬ ਇਸ ਨੂੰ ਦਿਖਾਉਣ ਤੇ ਰੋਕ ਲੱਗੇ।
ਹਾਂਜੀ, ਬਿਲਕੁਲ। ਇਹ ਜਿਹੜੀ ਡਾਕੂਮੈਂਟਰੀ ਹੈ, ਇਹ ਇੱਕ ਬਾਹਰਲੇ, ਮਤਲਬ ਵਿਦੇਸ਼ੀ ਬ੍ਰਾਡਕਾਸਟਰ ਨੇ ਬਣਾਈ ਹੈ ਤੇ ਪਲਾਨ ਇਹ ਸੀ ਕਿ 11 ਜੂਨ ਨੂੰ, ਯਾਨੀ ਸਿੱਧੂ ਮੂਸੇਵਾਲਾ ਦੇ ਜਨਮ ਦਿਨ ਤੇ, ਇਸ ਨੂੰ ਮੁੰਬਈ ਵਿੱਚ ਰਿਲੀਜ਼ ਕੀਤਾ ਜਾਵੇ। ਪਰ ਪਰਿਵਾਰ ਨੇ ਫਿਰ ਅਦਾਲਤ 'ਚ ਅਰਜ਼ੀ ਦਿੱਤੀ ਹੈ ਕਿ ਇਸ ਨੂੰ ਫੌਰੀ ਤੌਰ ਤੇ ਰੋਕਿਆ ਜਾਵੇ।
ਅੱਛਾ, ਮਤਲਬ ਅਦਾਲਤ ਜਾਣ ਤੋਂ ਪਹਿਲਾਂ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਕੁਝ ਨੋਟਿਸ ਵਗੈਰਾ?
ਹਾਂਜੀ। ਖਬਰਾਂ ਇਹੀ ਕਹਿ ਰਹੀਆਂ ਨੇ ਕਿ ਪਰਿਵਾਰ ਨੇ ਪਹਿਲਾਂ ਬ੍ਰਾਡਕਾਸਟਰ ਨੂੰ ਇੱਕ ਲੀਗਲ ਨੋਟਿਸ, ਕਾਨੂੰਨੀ ਨੋਟਿਸ ਭੇਜਿਆ ਸੀ ਤੇ ਸਿਰਫ ਨੋਟਿਸ ਹੀ ਨਹੀਂ, ਮਹਾਰਾਸ਼ਟਰ ਪੁਲਿਸ ਕੋਲ ਸ਼ਿਕਾਇਤ ਵੀ ਦਰਜ ਕਰਵਾਈ ਗਈ ਸੀ।
ਤੇ ਦਾਅਵਾ ਕੀ ਹੈ? ਮਤਲਬ ਇਤਰਾਜ਼ ਕਿਸ ਗੱਲ ਤੇ ਹੈ? ਤੁਸੀਂ ਕਿਹਾ ਅਣਅਧਿਕਾਰਤ ਤੇ ਸੰਵੇਦਨਸ਼ੀਲ ਸਮੱਗਰੀ, ਇਹਦਾ ਕੀ ਮਤਲਬ ਹੈ?
ਵੇਖੋ, ਇਤਰਾਜ਼ ਕਈ ਚੀਜ਼ਾਂ ਤੇ ਨੇ। ਪਹਿਲੀ ਗੱਲ, ਉਹ ਕਹਿੰਦੇ ਨੇ ਕਿ ਇਸ ਵਿੱਚ ਨਿੱਜੀ ਗਵਾਹੀਆਂ ਨੇ ਜੋ ਪਰਿਵਾਰ ਨੂੰ ਪੁੱਛੇ ਬਿਨਾਂ, ਉਹਨਾਂ ਦੀ ਮਨਜ਼ੂਰੀ ਤੋਂ ਬਿਨਾਂ ਲਈਆਂ ਗਈਆਂ ਨੇ। ਦੂਜਾ, ਇਸ ਵਿੱਚ ਕਤਲ ਕੇਸ ਤੇ ਟਿੱਪਣੀਆਂ ਨੇ, ਜਦਕਿ ਕੇਸ ਤਾਂ ਅਜੇ ਚੱਲ ਰਿਹਾ ਹੈ, ਅਦਾਲਤ ਵਿੱਚ ਹੈ।
ਹਾਂ, ਇਹ ਤਾਂ ਗੰਭੀਰ ਗੱਲ ਹੈ।
ਬਿਲਕੁਲ। ਪਰਿਵਾਰ ਨੂੰ ਡਰ ਹੈ ਕਿ ਜੇ ਇਹ ਚੀਜ਼ਾਂ ਬਾਹਰ ਆਉਂਦੀਆਂ ਨੇ ਤਾਂ ਹੋ ਸਕਦਾ ਲੋਕਾਂ 'ਚ ਕੋਈ ਗੜਬੜ ਹੋਵੇ, ਜਨਤਕ ਅਸ਼ਾਂਤੀ ਫੈਲੇ ਤੇ ਨਾਲ ਹੀ ਜਿਹੜੀ ਕਤਲ ਦੀ ਜਾਂਚ ਚੱਲ ਰਹੀ ਹੈ, ਉਸ ਵਿੱਚ ਵੀ ਰੁਕਾਵਟ ਆ ਸਕਦੀ ਹੈ।
ਤੇ ਨਿੱਜਤਾ ਦਾ ਹਵਾਲਾ ਵੀ ਦਿੱਤਾ ਗਿਆ ਹੈ।
ਹਾਂਜੀ, ਉਹ ਕਹਿੰਦੇ ਨੇ ਕਿ ਇਹ ਉਹਨਾਂ ਦੇ ਨਿੱਜਤਾ ਦੇ ਅਧਿਕਾਰ, ਯਾਨੀ ਪ੍ਰਾਈਵੇਸੀ, ਤੇ ਮਰਨ ਤੋਂ ਬਾਅਦ ਵੀ ਜਿਹੜਾ ਸਨਮਾਨ ਦਾ ਹੱਕ ਹੁੰਦਾ ਹੈ, ਉਸ ਦੀ ਉਲੰਘਣਾ ਹੈ।
ਇਹ ਸੱਚਮੁੱਚ ਕਾਫੀ ਸੀਰੀਅਸ ਇਲਜ਼ਾਮ ਨੇ। ਇਸ ਤੇ ਬ੍ਰਾਡਕਾਸਟਰ ਨੇ ਕੀ ਕਿਹਾ? ਉਹਨਾਂ ਦਾ ਕੋਈ ਜਵਾਬ ਆਇਆ?
ਜੋ ਪਤਾ ਲੱਗਾ ਹੈ, ਉਹਨਾਂ ਦੀ ਜਿਹੜੀ ਕਾਨੂੰਨੀ ਟੀਮ ਹੈ, ਉਹਨਾਂ ਨੇ ਨੋਟਿਸ ਦਾ ਜਵਾਬ ਦੇਣ ਲਈ 10 ਦਿਨ ਦਾ ਟਾਈਮ ਮੰਗਿਆ ਸੀ। ਹਾਲਾਂਕਿ ਉਹਨਾਂ ਦਾ ਪੂਰਾ ਸਟੈਂਡ ਕੀ ਹੈ, ਉਹ ਹਲੇ ਸਾਫ਼ ਨਹੀਂ ਹੈ, ਪਰ ਬਲਕੌਰ ਸਿੰਘ ਜੀ ਦਾ ਮੁੱਖ ਜ਼ੋਰ ਇਸੇ ਗੱਲ ਤੇ ਹੈ ਕਿ ਇਹ ਸਭ ਕੁਝ ਸਾਡੀ ਮਨਜ਼ੂਰੀ ਤੋਂ ਬਗੈਰ ਹੋ ਰਿਹਾ ਹੈ।
ਠੀਕ ਹੈ।
ਆਮ ਤੌਰ ਤੇ ਵੇਖੋ, ਅਜਿਹੇ ਮਾਮਲਿਆਂ ਵਿੱਚ ਦੂਜੀ ਧਿਰ ਕਈ ਵਾਰੀ ਫਰੀਡਮ ਆਫ ਸਪੀਚ, ਯਾਨੀ ਬੋਲਣ ਦੀ ਆਜ਼ਾਦੀ, ਜਾਂ ਜਨਤਕ ਹਿੱਤ ਦੀ ਗੱਲ ਕਰਦੀ ਹੈ, ਪਰ ਇੱਥੇ ਪਰਿਵਾਰ ਦੀਆਂ ਚਿੰਤਾਵਾਂ ਬਹੁਤ ਖਾਸ ਨੇ ਕਿਉਂਕਿ ਮਾਮਲਾ ਬਹੁਤ ਸੰਵੇਦਨਸ਼ੀਲ ਹੈ।
ਇਸ ਸਾਰੀ ਕਾਨੂੰਨੀ ਲੜਾਈ ਨੂੰ ਸਮਝਣ ਲਈ ਸ਼ਾਇਦ ਸਾਨੂੰ ਥੋੜਾ ਪਿੱਛੇ ਜਾਣਾ ਪਵੇਗਾ, ਉਸ ਘਟਨਾ ਵੱਲ ਜਿਸ ਤੋਂ ਇਹ ਸਭ ਸ਼ੁਰੂ ਹੋਇਆ।
ਬਿਲਕੁਲ ਜੀ, ਬਿਲਕੁਲ। shubhdeep singh sidhu, ਜਿਨ੍ਹਾਂ ਨੂੰ ਅਸੀਂ ਸਿੱਧੂ ਮੂਸੇਵਾਲਾ ਦੇ ਨਾਂ ਨਾਲ ਜਾਣਦੇ ਹਾਂ, ਉਹਨਾਂ ਦਾ ਕਤਲ ਹੋਇਆ ਸੀ 29 ਮਈ 2022 ਨੂੰ। ਇਹ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਹਰ ਕੇ ਕੋਲ ਹੋਇਆ ਸੀ।
ਹਾਂਜੀ।
ਪੁਲਿਸ ਨੇ ਤਾਂ ਇਸ ਨੂੰ ਗੈਂਗਵਾਰ ਨਾਲ ਜੋੜਿਆ ਸੀ ਤੇ ਇਹਦੀ ਜ਼ਿੰਮੇਵਾਰੀ ਗੋਲਡੀ ਬਰਾੜ ਨੇ ਲਈ ਸੀ, ਜੋ ਕੈਨੇਡਾ ਬੈਠਾ ਹੈ ਤੇ ਇਸ ਕੇਸ ਵਿੱਚ ਮੁੱਖ ਮੁਲਜ਼ਮਾਂ ਚੋਂ ਇੱਕ ਹੈ। ਇਹ ਵੀ ਗੱਲਾਂ ਚੱਲੀਆਂ ਸਨ ਕਿ ਸ਼ਾਇਦ ਇਹ ਵਿੱਕੀ ਮਿੱਡੂ ਖੇੜਾ ਦੇ ਕਤਲ ਦਾ ਬਦਲਾ ਸੀ।
ਅੱਛਾ,
ਤੇ ਇੱਕ ਹੋਰ ਗੱਲ ਸੀ, ਉਹਨਾਂ ਦੀ ਸੁਰੱਖਿਆ ਘਟਾਉਣ ਵਾਲੀ, ਉਹ ਵੀ ਕਾਫੀ ਚਰਚਾ 'ਚ ਰਹੀ ਸੀ, ਹੈ ਨਾ?
ਹਾਂਜੀ, ਬਿਲਕੁਲ। ਕਤਲ ਤੋਂ ਮਤਲਬ ਉਹ ਠੀਕ ਇੱਕ ਦਿਨ ਪਹਿਲਾਂ ਹੀ ਪੰਜਾਬ ਸਰਕਾਰ ਨੇ ਕਈ ਲੋਕਾਂ ਦੀ ਸੁਰੱਖਿਆ ਘਟਾਈ ਸੀ ਜਾਂ ਵਾਪਸ ਲਈ ਸੀ, ਤੇ ਉਹਨਾਂ ਵਿੱਚ ਸਿੱਧੂ ਮੂਸੇਵਾਲਾ ਵੀ ਸ਼ਾਮਿਲ ਸੀ। ਤੇ ਜਿਸ ਦਿਨ ਹਮਲਾ ਹੋਇਆ, ਉਹ ਆਪਣੀ ਬੁਲੇਟ ਪ੍ਰੂਫ ਗੱਡੀ ਜਾਂ ਆਪਣੇ ਗਨਮੈਨਾਂ ਤੋਂ ਬਿਨਾਂ ਸਨ। ਇਸ ਕਰਕੇ ਇਹ ਮੁੱਦਾ ਹੋਰ ਵੀ ਜ਼ਿਆਦਾ ਉੱਠਿਆ ਸੀ। ਪਰ ਯਾਦ ਰੱਖਣ ਵਾਲੀ ਗੱਲ ਇਹ ਹੈ ਕਿ ਕਤਲ ਦਾ ਕੇਸ ਅਜੇ ਚੱਲ ਰਿਹਾ ਹੈ, ਅਦਾਲਤ ਵਿੱਚ ਹੈ, ਗ੍ਰਿਫਤਾਰੀਆਂ ਹੋਈਆਂ ਨੇ, ਪਰ ਪੂਰੀ ਤਸਵੀਰ, ਸਾਰੇ ਵੇਰਵੇ ਅਜੇ ਸਾਹਮਣੇ ਨਹੀਂ ਆਏ।
ਤਾਂ ਫਿਰ ਇਸ ਸਾਰੀ ਸਥਿਤੀ ਦਾ ਮਤਲਬ ਕੀ ਨਿਕਲਦਾ ਹੈ? ਆਪਾਂ ਕੀ ਸਮਝੀਏ? ਇੱਕ ਪਾਸੇ ਤਾਂ ਦੇਖੋ ਇੱਕ ਮਸ਼ਹੂਰ ਕਲਾਕਾਰ ਸੀ, ਉਹਦੀ ਜ਼ਿੰਦਗੀ, ਉਹਦੀ ਮੌਤ ਲੋਕ ਜਾਣਨਾ ਚਾਹੁੰਦੇ ਨੇ, ਤੇ ਦੂਜੇ ਪਾਸੇ ਪਰਿਵਾਰ ਹੈ, ਉਹਨਾਂ ਦੇ ਆਪਣੇ ਹੱਕ ਨੇ, ਨਿੱਜਤਾ ਦਾ, ਸਨਮਾਨ ਦਾ, ਤੇ ਇਹ ਵੀ ਕਿ ਨਿਆਂ ਦੀ ਪ੍ਰਕਿਰਿਆ ਤੇ ਕੋਈ ਅਸਰ ਨਾ ਪਵੇ। ਇਹ ਸੱਚੀ ਬਹੁਤ ਨਾਜ਼ੁਕ ਜਿਹੀ ਸਥਿਤੀ ਹੈ।
ਬਿਲਕੁਲ ਬਿਲਕੁਲ। ਤੇ ਇਹ ਸਥਿਤੀ ਸਾਨੂੰ ਇੱਕ ਅਹਿਮ ਸਵਾਲ ਵੱਲ ਲੈ ਕੇ ਜਾਂਦੀ ਹੈ, ਜਿਸ ਤੇ ਸ਼ਾਇਦ ਸੁਣਨ ਵਾਲੇ ਵੀ ਸੋਚ ਸਕਦੇ ਨੇ ਕਿ ਜਦੋਂ ਕੋਈ ਘਟਨਾ, ਖਾਸ ਕਰਕੇ ਇੰਨੀ ਦੁਖਦਾਈ ਘਟਨਾ ਦੀ ਜਾਂਚ ਅਜੇ ਚੱਲ ਰਹੀ ਹੋਵੇ, ਤੇ ਜਿਹੜਾ ਪੀੜਿਤ ਪਰਿਵਾਰ ਹੈ ਉਹ ਖੁਦ ਕੁਝ ਚੀਜ਼ਾਂ ਨੂੰ ਲੈ ਕੇ, ਮਤਲਬ ਸੰਵੇਦਨਸ਼ੀਲ ਜਾਣਕਾਰੀ ਨੂੰ ਲੈ ਕੇ ਚਿੰਤਾ ਜ਼ਾਹਿਰ ਕਰ ਰਿਹਾ ਹੋਵੇ, ਤਾਂ ਫਿਰ ਕਹਾਣੀ ਦੱਸਣ ਵਾਲਿਆਂ ਨੂੰ, ਭਾਵੇਂ ਉਹ ਮੀਡੀਆ ਹੋਵੇ ਜਾਂ ਫਿਲਮ ਬਣਾਉਣ ਵਾਲੇ, ਕਿਹੜੀਆਂ ਗੱਲਾਂ ਦਾ, ਕਿਹੜੇ ਸਿੱਧਾਂਤਾਂ ਦਾ ਧਿਆਨ ਰੱਖਣਾ ਚਾਹੀਦਾ ਹੈ?
ਹਾਂ, ਇਹ ਬਹੁਤ ਵੱਡਾ ਸਵਾਲ ਹੈ।
ਹਾਂਜੀ, ਮਤਲਬ ਜਾਣਕਾਰੀ ਦੇਣ ਦੀ ਆਜ਼ਾਦੀ ਇੱਕ ਪਾਸੇ ਤੇ ਦੂਜੇ ਪਾਸੇ ਜਿਹੜੇ ਲੋਕ ਪ੍ਰਭਾਵਿਤ ਹੋਏ ਨੇ ਉਹਨਾਂ ਪ੍ਰਤੀ ਸੰਵੇਦਨਸ਼ੀਲਤਾ, ਇਹਨਾਂ ਦੋਹਾਂ ਵਿੱਚ ਇੱਕ ਸੰਤੁਲਨ, ਇੱਕ ਬੈਲੈਂਸ ਕਿਵੇਂ ਬਣਾਇਆ ਜਾਵੇ, ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ।